ਦੋਸਤੋ ਨਮਸਕਾਰ, ROSHNI PUNJAB DI channel ਵਿੱਚ ਤੁਹਾਡਾ ਸਵਾਗਤ ਹੈ। ਕੁਝ ਦਿਨ ਪਹਿਲਾਂ ਸਾਰੇ ਪੰਜਾਬ ਵਿੱਚ ਹੜ੍ਹ ਆ ਗਏ ਸਨ ਤੇ ਜਲਮਗਨ ਸਾਰਾ ਪੰਜਾਬ ਹੋ ਚੁੱਕਿਆ ਸੀ, ਜਿਸ ਕਾਰਨ ਇੱਕ ਆਮ ਆਦਮੀ ਪਾਰਟੀ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਹੈ ਜਿਸ ਨੇ ਸਾਰੇ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਲਈ ਰਾਸ਼ਨ ਭੇਜਿਆ, ਰਾਸ਼ਨ ਦਾ ਟਰੱਕ ਰਵਾਨਾ ਕੀਤਾ ਗਿਆ। ਇਸ ਮੌਕੇ MLA Jagroop Singh Gill, improvement trust ਦੇ ਚੇਅਰਮੈਨ ਜਤਿੰਦਰ ਭੱਲਾ ਅਤੇ ਹੋਰ ਮਹਾਨ ਹਸਤੀਆਂ ਸ਼ਾਮਿਲ ਹੋਈਆਂ। ਕੀ ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ ਅਸ਼ੋਕ ਬੰਸਲ ਦੀ ਰਿਪੋਰਟ।
ਪੰਜਾਬ ਅੱਜ ਬਹੁਤ ਵੱਡੀ ਕਰੋਪੀ ਦਾ ਸ਼ਿਕਾਰ ਹੈ। ਸਾਰਾ ਅੱਧੇ ਤੋਂ ਵੱਧ ਪੰਜਾਬ ਜਿਹੜਾ ਜਲਮਗਨ ਹੋਇਆ ਪਿਆ, ਜਿੱਥੇ ਪਸ਼ੂ ਡੰਗਰ, ਲੋਕਾਂ ਦੇ ਘਰ, ਖਾਣ ਪੀਣ ਦਾ ਸਮਾਨ ਦੀ ਬੜੀ ਸਕੇਅਰਸਿਟੀ ਆਈ ਹੋਈ ਹੈ, ਬੜੀ ਘਾਟ ਹੈ। ਅੱਜ ਮਨੁੱਖਤਾ ਦੇ ਲਈ ਉੱਠ ਕੇ ਹਮਦਰਦੀ ਦੇ ਨਾਲ ਕੰਮ ਕਰਨ ਦੀ ਲੋੜ ਹੈ। ਉਹ ਸਾਰੇ ਕਾਸੇ ਨੂੰ ਦੇਖਦੇ ਹੋਏ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿਹੜੇ ਸਾਡੇ ਪਾਰਟੀ ਦੇ ਪ੍ਰਧਾਨ ਵੀ ਹੈ, ਉਹਨਾਂ ਨੇ ਆਦੇਸ਼ ਦਿੱਤਾ ਸਾਰੇ ਹਲਕਿਆਂ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਵੀ ਕੋਈ ਵਲੰਟੀਅਰ ਬੈਠਾ ਹੈ ਜਾਂ ਕੋਈ ਅਹੁਦੇਦਾਰ ਬੈਠਾ ਹੈ, ਕੋਈ MLA ਹੈ, ਉਹਨਾਂ ਸਾਰਿਆਂ ਦੀ ਡਿਊਟੀ ਬਣਦੀ ਹੈ ਕਿ ਉਹ ਨੇੜੇ ਦੇ ਹਲਕਿਆਂ ਦੇ ਵਿੱਚ ਆਪੋ ਆਪਣਾ ਯੋਗਦਾਨ ਪਾਉਣ। ਬਠਿੰਡਾ ਹਲਕੇ ਦੇ ਵਿੱਚੋਂ ਮੈਂ MLA ਹਾਂ, ਭੱਲਾ ਸਾਹਿਬ ਜ਼ਿਲ੍ਹਾ ਪ੍ਰਧਾਨ ਨੇ, ਮਾਨ ਸਾਹਿਬ ਸਾਡੇ ਚੇਅਰਮੈਨ ਨੇ, ਠਾਕਰ ਸਾਹਿਬ ਖੜੇ ਨੇ ਚੇਅਰਮੈਨ, ਨੀਲ ਗਰਗ ਜੀ ਖੜੇ ਨੇ, ਸਾਡੇ ਜੋਤਸ਼ੀ ਜੀ ਖੜੇ ਨੇ, ਡਿਸਟ੍ਰਿਕਟ ਪ੍ਰੈਜ਼ੀਡੈਂਟ ਤਰਸੇਮ ਲਾਲ, ਡਾਕਟਰ ਤਰਸੇਮ ਲਾਲ ਗਰਗ ਹੈ। ਸਾਰਿਆਂ ਨੇ ਰਲ ਕੇ, ਜਿਹੜੇ ਸਾਡੇ ਹੋਰ ਵੀ ਅਹੁਦੇਦਾਰ ਨੇ, ਇਹ ਫੈਸਲਾ ਕੀਤਾ ਕਿ ਇੱਥੋਂ ਰਾਸ਼ਨ ਸਾਡੇ ਜਿਹੜੇ ਨੇੜੇ ਦੇ ਇਲਾਕੇ ਨੇ, ਭਾਵੇਂ ਫਾਜ਼ਿਲਕਾ, ਫਿਰੋਜ਼ਪੁਰ, ਉੱਥੇ ਭੇਜਿਆ ਜਾਵੇ। ਉਸ ਦੇ ਲਈ ਇੱਕ ਟਰੱਕ ਕੱਲ੍ਹ ਇੱਥੋਂ ਅਨਾਜ ਦਾ ਭੇਜਿਆ ਗਿਆ। ਅੱਜ ਵੀ ਇੱਕ ਟਰੱਕ ਜਿਹੜਾ ਸਾਡੇ ਪਿਛਲੇ ਪਾਸੇ ਤੁਹਾਡੇ ਕੈਮਰੇ ਦੇਖ ਰਹੇ ਨੇ, ਤਿਆਰ ਖੜਾ ਹੈ। 1250 ਕਿੱਟ ਹੈ ਇਹਦੇ 'ਚ, ਜਿਹਦੇ 'ਚ ਤਕਰੀਬਨ ਇੱਕ ਹਫ਼ਤੇ ਦਾ ਸਮਾਨ ਇੱਕ ਕਿੱਟ ਦੇ ਵਿੱਚ ਹੈ, ਆਟਾ, ਸਮਾਨ ਹੋਰ ਜ਼ਰੂਰੀ ਨਾਲ ਸੁੱਕਾ ਰਾਸ਼ਨ ਹੈ ਜਿਹੜਾ ਖਾਣ ਪੀਣ ਦਾ, ਕੋਈ ਮੱਠੀਆਂ, ਬਾਲੂਸ਼ਾਹੀ, ਉਸ ਦਾ ਇੱਕ ਜਿਹੜਾ ਛੋਟਾ ਹਾਥੀ ਹੈ ਉਸ ਦੇ ਵਿੱਚ ਭਰ ਕੇ ਇੱਥੋਂ ਸਾਡੇ ਜਿਹੜੇ ਵਲੰਟੀਅਰ ਆ ਲੈ ਕੇ ਜਾਣਗੇ ਔਰ ਉੱਥੇ ਜਾ ਕੇ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਨਾਲ ਤਾਲਮੇਲ ਕਰਕੇ ਇਸ ਨੂੰ ਤਕਸੀਮ ਕੀਤਾ ਜਾਊਗਾ। ਅਸੀਂ ਜਿੱਥੇ ਅੱਜ ਇਹ ਮਦਦ ਨਹੀਂ, ਇਹ ਅਸੀਂ ਇੱਕ ਜ਼ਿੰਮੇਵਾਰੀ ਨਿਭਾਉਣ ਲੱਗੇ ਹੋਏ ਹਾਂ। ਜੇ ਇਹ ਕੋਈ ਅਹਿਸਾਨ ਨਹੀਂ, ਇਹ ਮਨੁੱਖਤਾ ਦਾ ਧਰਮ ਹੈ। ਸਾਨੂੰ ਗੁਰੂਆਂ ਪੀਰਾਂ ਨੇ ਸਿਖਾਇਆ ਕਿ ਜਦੋਂ ਮਨੁੱਖਤਾ ਦੇ ਉੱਤੇ ਭੀੜ ਆਉਂਦੀ ਹੈ ਤਾਂ ਅੱਗੇ ਵੱਧ ਕੇ ਸਾਡੇ ਗੁਰੂ ਸਾਹਿਬ ਨੇ ਲੰਗਰ ਲਾਏ, ਉਹ ਉਸ ਦੇ ਵਿੱਚ ਸਾਡਾ ਬਠਿੰਡੇ ਹਲਕੇ ਵੱਲੋਂ ਇੱਕ ਯੋਗਦਾਨ ਹੈ। ਮੈਂ ਸਮਝਦਾ ਪਰਮਾਤਮਾ ਕਰੇਗਾ ਕਿ ਇਸ ਕਰੋਪੀ ਤੋਂ ਪੰਜਾਬ ਨੂੰ ਬਚਾਵੇ ਔਰ ਪੰਜਾਬ ਦੀ ਜਨਤਾ ਸੁੱਖ ਨਾਲ, ਚੈਨ ਨਾਲ ਸੌਂ ਸਕੇ, ਉਹਨਾਂ ਦਾ ਘੱਟ ਤੋਂ ਘੱਟ ਨੁਕਸਾਨ ਹੋਵੇ, ਇਹੀ ਆਸ ਕਰਦੇ ਹਾਂ। ਤੇ ਨਿਗੂਣੀ ਜੀ ਜਿਹੜੀ ਮਦਦ ਹੈ ਜਾਂ ਨਿਗੂਣੀ ਦਾ ਜਿਹੜਾ ਯੋਗਦਾਨ ਹੈ, ਕੱਲ੍ਹ ਇੱਕ ਟਰੱਕ ਬਠਿੰਡਾ ਹਲਕੇ 'ਚੋਂ ਗਿਆ, ਦੂਜਾ ਟਰੱਕ ਅੱਜ।
ਇਹ ਗਿੱਲ ਸਾਹਿਬ, ਕਿੰਨੇ ਕੁ ਬੰਦੇ ਨੂੰ ਰਾਸ਼ਨ ਦਿੱਤਾ ਜਾਊਗਾ ਜੀ?
ਇਹ 1250 ਕਿੱਟਾਂ ਜੀ। ਇਸ ਤੋਂ ਅਗਾਂਹ ਜਿਹੜਾ ਐਡਮਿਨਿਸਟ੍ਰੇਸ਼ਨ ਉੱਥੇ ਹੋਏਗੀ, ਉਹ ਫੈਸਲਾ ਕਰਨਗੇ, ਕਿਉਂਕਿ ਉਹਨਾਂ ਨੂੰ ਸੰਭਾਲਣਾ ਤਕਸੀਮ ਉੱਥੇ ਜਾ ਕੇ।
ਇੱਕ ਪਰਿਵਾਰ ਦੇ ਘੱਟੋ ਘੱਟ 5-6।
ਇਸ ਤੋਂ ਇਲਾਵਾ ਵੀ ਕੋਈ ਹੋਰ ਮਦਦ ਕੀਤੀ ਹੈ ਰਾਸ਼ਨ ਤੋਂ ਵਗੈਰਾ ਵੀ?
ਇਹ ਚੱਲ ਲਗਾਤਾਰ ਹੀ ਚੱਲਦੀ ਰਹੂਗੀ ਜੀ, ਜਿੰਨੀ ਵੀ ਮਦਦ ਕੋਈ ਕਰ ਸਕਦਾ ਹੈ। ਇਹਦੀ ਕੋਈ ਮਦਦ ਦੀ ਕੋਈ ਲਿਮਟ ਨਹੀਂ, ਮਦਦ ਨਹੀਂ ਮੈਂ ਕਹਿੰਦਾ, ਯੋਗਦਾਨ, ਯੋਗਦਾਨ ਦੀ ਕੋਈ ਲਿਮਟ ਨਹੀਂ ਹੁੰਦੀ। ਜਿੰਨਾ ਵੀ ਕੋਈ ਪਾ ਸਕਦਾ ਉਹਨਾਂ ਪਾਉਣਾ ਚਾਹੀਦਾ ਔਰ ਪਾਇਆ ਜਾਊ।
ਠੀਕ ਹੈ।